ਕਰੋ ਸਬਸਕ੍ਰਾਈਬ ਵੀ, welcome ਆ ਮੇਲੇ ਤੇ ਵੀ ਤੁਹਾਡਾ, ਤੇ ਸਾਰਾ ਦਿਖਾਇਓ
ਬਾਈ ਬਾਲੀ ਦਾ ਹਾਂ ਸਾਰਾ ਵਿਖਾਉਣਾ ਤੁਹਾਡਾ ਜੀ। ਡਰੋਨਾ ਡਰੋਨਾ ਮੈਂ ਲੈ ਕੇ ਆਇਆ, ਮੁੜ ਕੇ ਲਾਵਾਂਗੇ ਸਾਰਾ। ਬਾਈ ਬੈਠੇ ਵੇਟ ਕਰੀ ਜਾਂਦੇ ਆ, ਗੀਤਾ ਜੈਲਦਾਰ ਕਦੋਂ ਲੱਗੂਗਾ, ਉਹਨੂੰ ਸੁਣੀਏ ਤੇ ਨਛੱਤਰ ਗਿੱਲ ਨੇ ਆਉਣਾ।
ਲਾਈ ਸੀ, ਫਿਰ ਇਹ ਬੰਦੇ ਤੀਹ ਸੀਗੇ ਐਂਟਰੀ ਤੇ ਇਹਨਾਂ ਦੀ ਤੇ।
ਤੇ ਕਹਿੰਦੇ ਪੰਦਰਾਂ ਜਾਣੇ ਹਜੇ ਹੋਏ ਆ ਤੇ ਤੀਹ ਬੰਦੇ ਆ ਇਹ ਟੋਟਲ। ਫੇਰ ਆ
ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਤੇਰੇ ਦਾ ਤਿੰਨ ਐ। ਉਹ ਮੈਂ ਕਿਹਾ ਭਾਨੇ ਨੂੰ ਐਵੇਂ ਨਾ ਸਮਝ, ਜਿਹੜੇ ਗੁਆਂਢੀਆਂ ਦੇ ਦੋ ਆ, ਉਹ ਵੀ ਆਪਣੇ ਹੀ ਐ।
ਤੇ ਕਬੂਤਰਬਾਜੀ ਮੈਨੂੰ ਆਏ ਸੀ ਵੀ ਛੇ ਕੀ ਨਾਂ ਸੀ ਉਹਦਾ ਉੱਤੇ ਲਿਖਿਆ ਗੁਰਲੇਜ ਅਖਤਰ ਥੋੜੀ ਸੀਗੀ ਉਹ। ਹਾਂਜੀ ਬਾਈ, ਕੀ ਹਾਲ ਆ? ਸਾਰੇ ਠੀਕ ਠਾਕ ਹੋ? ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ caledon ਮੇਲਾ। ਆਪਣੇ ਮੇਲੇ ਤੇ ਚੱਲਦੇ ਆ, ਉੱਥੇ ਕਹਿੰਦੇ ਕਬੂਤਰਾਂ ਦੀ ਬਾਜੀ, ਕੁੱਤਿਆਂ ਦੀਆਂ ਦੌੜਾਂ, ਟਰਾਲੀ ਬੈਗ ਮੁਕਾਬਲਾ। ਕਿਵੇਂ ਬੰਟੀ, ਠੀਕ ਆ?
ਠੀਕ ਹੈ ਬਈ, ਠੀਕ ਹੈ, ਵਧੀਆ।
ਟ੍ਰੇਨ ਦਿਖਾ ਕਿੰਨੀ ਲੰਮੀ ਹੈ, ਕਿੰਨਾ ਚਿਰ ਹੋ ਗਿਆ ਖੜਿਆਂ ਨੂੰ ਆਪਾਂ ਨੂੰ? ਵੀਹ ਮਿੰਟ ਤਾਂ ਹੋ ਗਏ ਆਪਾਂ ਨੂੰ ਖੜਿਆਂ ਨੂੰ ਕਿ ਨਹੀਂ?
ਹਾਂ, ਹੋ ਗਿਆ।
ਦੇਖਦੇ ਆ ਬਾਈ, ਉੱਥੇ ਕਹਿੰਦੇ ਗੀਤਾ ਜੈਲਦਾਰ, ਨਛੱਤਰ ਗਿੱਲ, ਦੋ ਚਾਰ ਸਿੰਗਰ ਹੋਰ ਆਉਣੇ ਆ, ਭਾਨਾ ਭਗੌੜਾ।
ਹਾਂ।
ਦੇਖਦੇ ਆ ਬਾਈ ਉੱਥੇ ਕਿਵੇਂ ਮਹਿਫਲ ਆ, ਤਾਂ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਜੁੜੇ ਰਹੋ ਆਪਣੇ ਵਲੌਗ ਨਾਲ। ਜੀ ਬਾਈ ਥੋੜਾ ਜਿਹਾ ਨਾ ਜ਼ਿਆਦਾ ਪਹਿਲਾਂ ਆ ਗਏ ਆ, ਹਜੇ ਨਾ ਬਾਈ ਹੁਣੀ ਤਾਵੀਆਂ ਆਮਜਾ ਸੈੱਟ ਕਰੀ ਜਾਂਦੇ, ਅਸੀਂ ਪਹਿਲਾਂ ਬੈਠੇ ਆ ਇੱਥੇ। ਇੱਧਰ ਬਾਈ ਬਾਈ ਹੋਰਾਂ ਦਾ ਸਟੱਡ ਫਾਰਮ ਬਣਾਇਆ ਹੋਇਆ ਫਾਰਮ ਤੇ ਜਿੱਥੇ ਮੇਲਾ।
ਬਾਈ ਦੋ ਕੁ ਵਜੇ ਚੱਲ ਪੂ ਹੈ?
ਹਾਂ ਐਨ ਬਾਈ ਕਿਰਪਾ, ਬਾਕੀ ਦਿਨ ਬਹੁਤ ਵਧੀਆ ਲੱਗ ਗਿਆ।
ਠੀਕ ਆ ਬਾਈ ਦਾ ਮੁੜ ਕੇ ਤੁਹਾਨੂੰ ਵਿਖਾਉਣ, ਮੁੜ ਕੇ ਬਾਈ ਦਾ ਸ਼ੋਅ ਤੁਹਾਨੂੰ ਵਿਖਾਉਂਦੇ ਆ ਬਾਈ, ਮੈਂ YouTube ਤੇ ਪਾਉਣਾ ਹੁੰਦਾ ਵੀਡੀਓ ਵਲੌਗ।
ਅੱਛਾ ਠੀਕ ਹੈ ਠੀਕ ਹੈ, ਚਲੋ ਬਾਈ ਨੂੰ ਕਰੋ ਸਬਸਕ੍ਰਾਈਬ ਵੀ।
Sidhu faridkotia ਨਾਂ ਦੇ ਚੈਨਲ ਬਣਾਇਆ ਜੀ, ਫਰੀਦਕੋਟ ਤੋਂ ਆਈ ਹੈ।
ਤੇ ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਤੇ Welcome ਆ ਮੇਲੇ ਤੇ ਵੀ ਤੁਹਾਡਾ, ਤੇ ਸਾਰਾ ਦਿਖਾਇਓ ਲਾਈਵ।
ਹੋਰ ਬਾਈ? ਬਾਕੀ ਬਾਈ ਬਾਲੀ ਦਾ ਹਾਂ ਸਾਰਾ ਵਿਖਾਉਣਾ ਤੁਹਾਡਾ ਜੀ, ਡਰੋਨਾ ਡਰੋਨਾ ਮੈਂ ਲੈ ਕੇ ਆਇਆ, ਮੁੜ ਕੇ ਲਾਵਾਂਗੇ ਸਾਰਾ।
ਠੀਕ ਹੈ ਠੀਕ।
ਬਹੁਤ ਬੱਚਿਆਂ ਨੂੰ ਨਹੀਂ ਪਤਾ ਵੀ ਟਰਾਲੀ ਬੈਕ ਕਿਵੇਂ ਲੱਗਦੀ ਆ, ਕੀ ਹੁੰਦਾ, ਉਹ ਸਾਰਾ ਹੀ ਰੰਗ ਇੱਥੇ ਬੰਨਿਆ ਜਾਣਾ ਅੱਜ।
ਹਾਂਜੀ ਬਾਈ, ਕਰੋ ਚੈੱਕ, ਇਧਰਲੇ ਪਾਸਿਓਂ ਤੁਹਾਨੂੰ ਦਿਖਾਉਂਦੇ ਆ ਡਰੋਨ ਡਾ ਕੇ। ਇਧਰਲੇ ਪਾਸੇ ਲੱਗੀਆਂ ਹੋਈਆਂ ਸਾਰੀਆਂ ਖਾਣੇ ਪੀਣੇ ਵਾਲੀਆਂ ਸਟਾਲਾਂ ਤੇ ਦੂਜੀ ਸਾਈਡ ਤੇ ਟਰਾਲੀ ਬੈਗ ਮੁਕਾਬਲਾ ਹੋਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਕਰੋ ਚੈੱਕ ਬਾਈ, ਇੱਥੇ ਆਪਣੀ ਟਰੈਕਟਰ ਟਰਾਲੀ ਠੱਲੀ ਵੀ ਇਹਨਾਂ ਦੀ, ਇੱਥੇ ਐਂਟਰੀ ਫੀਸ ਇਹਨਾਂ ਦੀ ਰੱਖੀ ਵੀ ਆ, ਟਰਾਲੀ ਬੈਗ ਮੁਕਾਬਲਾ ਹੋਣਾ ਇੱਥੇ। ਤੀਹ ਬੰਦੇ ਆ ਮੇਰੇ ਖਿਆਲ 'ਚ, ਬਾਕੀ ਕੋਲੇ ਜਾ ਕੇ ਆਪਾਂ ਸਾਰਾ ਕੁਝ ਪੁੱਛਾਂਗੇ। ਤੁਹਾਨੂੰ ਡਰੋਨ ਸ਼ਾਟ ਨਾਲ ਵਿਖਾਤਾ ਇੱਕ ਵਾਰੀ, ਜੀਪ ਤੇ ਬੈਠਿਆਂ ਨੇ ਅਸੀਂ ਗੇੜਾ ਕਢਾਤਾ ਤੁਹਾਨੂੰ ਡਰੋਨ ਨਾਲ ਇੱਕ ਵਾਰੀ ਮੇਲੇ ਦਾ।
ਬਾਈ ਬੈਠੇ ਵੇਟ ਕਰੀ ਜਾਂਦੇ ਆ, ਗੀਤਾ ਜੈਲਦਾਰ ਕਦੋਂ ਲੱਗੂਗਾ, ਉਹਨੂੰ ਸੁਣੀਏ ਤੇ ਨਛੱਤਰ ਗਿੱਲ ਨੇ ਆਉਣਾ, ਬਾਈ ਭਾਨਾ ਭਗੌੜਾ, ਉਹਨਾਂ ਨੂੰ ਸੁਣਨ ਮਾਰੇ ਬੈਠੇ ਆ। ਹਜੇ ਬਾਈ ਦੂਜੇ ਚੱਲੀ ਜਾਂਦੇ, ਇਹਨਾਂ ਦਾ ਨਾਮ ਨਹੀਂ ਪਤਾ ਕਿਹੜੇ ਚੱਲੀ ਜਾਂਦੇ ਆ।
ਇਹ ਲੋਕਲ ਸਿੰਗਰ ਚੱਲੀ ਜਾਂਦੇ ਆ।
ਨਾ ਮੈਨੂੰ ਲੋਕਾਂ ਦੇ ਨਾ ਮੈਨੂੰ ਵੀ ਨਹੀਂ ਪਤਾ ਕਿਹੜੇ ਚੱਲੀ ਜਾਂਦੇ ਆ। ਪਿੱਛੇ ਇਹਨਾਂ ਦਾ ਘੋੜਿਆਂ ਦਾ ਬਣਿਆ ਹੋਇਆ ਸਟੱਡ ਫਾਰਮ।
ਮੇਰੀ ਝਾਂਜਰ ਸੁਣ ਸੁਣ ਕੇ ਮੈਂ ਹਾਸੀਆਂ ਖੇਡੀਆਂ ਕਰਦੀ ਹਾਂ, ਮੈਂ ਹਾਸੀਆਂ ਖੇਡੀਆਂ ਕਰਦੀ ਹਾਂ, ਮੈਂ ਝੁਰਦੀ ਲੜਦੀ ਕੰਧਾਂ ਤੇ ਕੱਚ ਲਵਾਉਣੇ ਦੀ ਸਾਡੇ ਘਰ ਦੀ ਰੀਤ ਨੀ ਮੈਂ ਮੁੰਡਿਆ।
ਲਓ ਵੀ ਆਹ ਪਹਿਲਾ ਬੰਦਾ ਸੀ ਜਿਹਨੇ ਟਰਾਲੀ ਬੈਗ ਲਾਈ ਸੀ। ਫਿਰ ਇਹ ਬੰਦੇ ਤੀਹ ਸੀਗੇ ਐਂਟਰੀ ਤੇ ਇਹਨਾਂ ਦੀ ਤੇ ਤੇ ਅੱਗੇ ਅੱਗੇ ਫਿਰ ਤੁਹਾਨੂੰ ਵਿਖਾਉਂਦੇ ਆ ਕਿਹੜੇ ਕਿਹੜੇ ਬੈਗ ਲਾਈ ਜਾਂਦੇ ਆ। ਆਹ ਦੂਜਾ ਬੇਲੀ ਸੀਗਾ, ਫਿਰ ਇਹਨੇ ਲਾਈ ਸੀ ਬੈਗ ਟਰਾਲੀ, ਇਹਨੇ ਲਾਈ ਸੀ ਦੂਜਾ ਬੇਲੀ ਇਹ ਸੀ।
ਹੁਣ ਮੁੰਡਾ ਹੋਰ ਬੈਠਾ, ਇਹ ਵੇਖਣਗੇ ਕਿੰਨੇ ਸਕਿੰਟ ਚਲਾਉਂਦਾ।
ਹੁਣ ਬਾਈ ਆਹ ਬਾਈ ਲਾਊਗਾ। ਹੁਣ ਇਹ ਬਾਈ ਵੇਖਦੇ ਆ ਕਿੰਨੇ ਸਕਿੰਟ ਚਲਾਉਂਦਾ।
ਇੰਚ ਦੋ ਇੰਚ ਤੇ ਵੱਜ ਗਿਆ ਬਾਈ।
ਕਿੰਨੇ ਕਿੰਨਾ ਟਾਈਮ ਲੱਗਿਆ ਸੀ ਬਾਈ?
ਜਮਾ ਜਮਾ ਦੇ ਇੱਥੋਂ ਦੀ ਲੰਘੀ ਟਰਾਲੀ ਇੰਚ ਤੇ।
ਕਿੰਨਾ ਸਕਿੰਟ ਲੱਗਿਆ ਬਾਈ?
ਟਾਈਮ ਉਧਰ ਲੋਡ ਕਰਦਾ ਮੁੰਡਾ। ਟਾਈਮ ਸਾਰਿਆਂ ਤੋਂ ਘੱਟ ਹੋਊ ਮੈਨੂੰ ਲੱਗਦਾ ਇਹਦਾ। ਸਾਰੇ ਮੁੰਡੇ ਦਾ ਜਿਹੜਾ ਹੁਣ ਲੱਗ ਗਿਆ।
ਅਠਾਰਾਂ ਅਠੂਰਾਂ ਕੱਢ ਗਿਆ ਉਹ ਇਹ।
ਅਠਾਰਾਂ ਅਠਾਰਾਂ ਕੱਢ ਗਿਆ। ਅਠਾਰਾਂ ਸਕਿੰਟ ਆ।
ਅਠਾਰਾਂ ਸਾਢੇ ਅਠਾਰਾਂ ਕੁ, ਉੱਨੀ ਹੋਏਗਾ ਜ਼ਿਆਦਾ ਤੋਂ ਜ਼ਿਆਦਾ।
ਸਾਰਿਆਂ ਤੋਂ ਘਾਟਾ ਪਾਇਆ, ਇੰਚ ਤੇ ਵੱਜ ਗਿਆ।
ਆ ਨਾਲ ਦੀ ਲੰਗੀ।
ਅਠਾਰਾਂ ਸੋਲਾਂ ਸਕਿੰਟ ਤੇ ਆ ਗਏ ਸਾਰੇ ਜਣੇ। ਬਈ ਪੰਦਰਾਂ ਤੇ ਲਿਆਉਣਾ, ਪੰਦਰਾਂ ਤੇ।
ਪੰਦਰਾਂ ਸੌ।
ਪੰਦਰਾਂ ਸੌ ਹੋ ਗਿਆ।
ਹੁਣ ਤਾਂ ਪੰਦਰਾਂ ਸੌ ਤਾਂ ਇੱਕ ਨੂੰ ਹੀ ਦੇਣਗੇ।
ਨਹੀਂ ਯਾਰ, ਤਿੰਨਾਂ ਨੂੰ ਵੰਡ ਦੇਣ ਵਧੀਆ ਗਾ।
ਹਾਂ, ਤਿੰਨਾਂ ਨੂੰ ਚੱਲ।
ਨਹੀਂ ਨਹੀਂ, ਪੰਜ ਪੰਜ ਸੌ ਨਹੀਂ,
ਨਹੀਂ, ਪਹਿਲੇ ਵਾਲੇ ਨੂੰ ਬਾਅਦ ਦਾ।
ਹਾਂ, ਪਹਿਲੇ ਵਾਲੇ ਨੂੰ ਵੱਧ, ਹਾਂ, ਦੂਜੇ ਵਾਲੇ ਨੂੰ ਪੰਜ ਸੌ, ਤੀਜੇ ਵਾਲੇ ਨੂੰ ਤਿੰਨ ਸੌ, ਬਸ ਕੋਈ ਸੌ ਆਪਦੇ ਪੱਲੋਂ ਪਾ ਦੇਣ ਸੌ।
ਪਹਿਲੇ ਵਾਲੇ ਨੂੰ ਸੱਤ ਸੌ, ਦੂਜੇ ਵਾਲੇ ਨੂੰ ਹਾਂ ਆ ਠੀਕ ਆ, ਸੌ ਪੈ ਆ ਠੀਕ ਰਹਿਣਾ ਇਦਾਂ ਹੈ, ਨਾਲੇ ਵਧੀਆ ਰਹਿੰਦਾ ਯਾਰ, ਤਿੰਨ ਬੰਦੇ ਆ ਅਕਸਰ ਨੂੰ, ਇਕੱਲੇ ਨੂੰ ਪੰਦਰਾਂ ਸੌ ਕਾਹਨੂੰ ਦੇਣਾ ਗਾ?
ਹਾਂ ਸਹੀ ਆ। ਹਾਂ ਨਾਲੇ ਹਾਂ, ਬਿਲਕੁਲ।
ਐਵੇਂ ਸਾਲਾ ਜਾ ਕੇ ਪੀ ਕੇ ਡੁੱਬੂ ਐਵੇਂ ਐ ਪੇਟੀ ਚੱਕ ਲਿਓ ਦਾਰੂ
ਅਕਸਰ ਹਰੇਕ ਚੀਜ਼ 'ਚ ਦੋ ਨਾਮ ਤਾਂ ਹੁੰਦੇ ਹੀ ਆ, ਪਹਿਲਾ ਦੂਜਾ ਵੀ ਅਕਸਰ।
ਹਾਂ ਸਹੀ ਗੱਲ।
ਐ ਦਾਰੂ ਐ ਦੀ ਪੇ ਪੰਦਰਾਂ ਸੌ ਦੇ ਤਾਂ ਸਾਲਾ ਪੀ ਕੇ ਡੱਪੂ ਕਿਤੇ।
ਉਹ ਲਾ ਦੇ ਹੁਣ ਅਸੀਂ ਜਾਈਏ।
ਆਹ ਠੀਕ ਆ, ਸੱਤ ਸੌ, ਪੰਜ ਸੌ, ਤਿੰਨ ਸੌ,
ਹਾਂ, ਤਿੰਨ ਸੌ ਬਸ।
ਹਾਂ ਬਿਲਕੁਲ।
ਸੌ ਆਪਦੇ ਕੋਲੋਂ ਪਾ ਦੇਣਾ। ਓਏ ਉਹਦਾ ਤੇਲ ਮੁੱਕ ਗਿਆ।
ਤੇਲ ਮੁੱਕਿਆ।
ਹਾਂ।
ਇਹ ਤਾਂ ਬਾਈ ਭਾਨੇ ਦੇ ਕਹਿੰਦਾ, ਕਹਿੰਦਾ ਪੰਜਾਬ ਦੀ ਜਮਾਂ ਰਿਐਲਿਟੀ ਵਿਖਾਈ ਜਾਂਦੇ ਆ ਬਈ ਅਸੀਂ। ਪੰਜਾਬ 'ਚ ਵੀ ਆਪਣਾ ਤੇਲ ਵਾਹੁੰਦੇ ਵੂੰਦੇ ਕਈ ਵਾਰੀ ਮੁੱਕ ਹੀ ਜਾਂਦਾ, ਕਹਿੰਦਾ ਇੱਥੇ ਵੀ ਮੁੱਕ ਗਿਆ।
ਤੇਲ ਤਾਂ ਹੈਗਾ ਬਾਈ, ਕਚਰਾ ਫਸਿਆ ਹੋਇਆ ਯਾਰ ਪੈਪ।
ਟਰੈਕਟਰ ਬਾਈ ਕਹਿੰਦੇ ਲੈ ਗਿਆ ਹਵਾ, ਤੇ ਕਹਿੰਦੇ ਪੰਦਰਾਂ ਜਾਣੇ ਹਜੇ ਹੋਏ ਆ ਤੇ ਤੀਹ ਬੰਦੇ ਆ ਇਹ ਟੋਟਲ। ਤੇ ਫੇਰ ਆ ਹਵਾ ਲੈ ਗਿਆ ਕਰਕੇ ਹੁਣ ਹਵਾ ਹੁਵਾ ਕਢਾਉਂਦੇ ਆ ਤੇ ਫੇਰ ਚੈੱਕ ਕਰਨਗੇ ਵੀ ਕਿਹੜਾ ਜਿੱਤਦਾ, ਤੇ ਫੇਰ ਆਪਾਂ ਤੁਹਾਨੂੰ ਦੱਸਦੇ ਆ ਕਿਹੜਾ ਜਿੱਤਦਾ। ਚਾਰੇ ਬੜੇ ਆਪਣੀਆਂ ਬਣੀ ਜਾਂਦੀਆਂ ਚਾਰੇ ਟ੍ਰੇਨ। ਹੋਰ ਕੋ ਹੋਰ ਕੋਈ ਚੀਜ਼ ਆ? ਮੈਂਗੋ ਸ਼ੇਕ ਪੀ ਲਾ। ਚਾਰ ਦਹੀਂ ਭੱਲੇ ਆ ਜੀ। ਵੀ ਖਾਣਾ ਖੂਣਾ ਆਪਾਂ ਖਾ ਲਿਆ। ਹੁਣ ਆਪਾਂ ਪਹਿਲਾਂ ਟਰਾਲੀ ਵੇਖਦੇ ਆਂ ਵੀ ਟਰਾਲੀ ਬੈਗ 'ਚ ਜਿੱਤਦਾ ਕਿਹੜਾ ਪਿਆ। ਤੇਲ ਤੂਲ ਉਹਨਾਂ ਨੇ ਪਾ ਲਿਆ ਹੋਣਾ ਤੇ ਹੁਣ ਵੇਖਦੇ ਆ ਕਿੰਨਵੇਂ ਨੰਬਰ ਵਾਲਾ ਬੰਦਾ ਚੱਲੀ ਜਾਂਦਾ, ਤੇ ਉਹ ਸਾਰਾ ਚੈੱਕ ਕਰਕੇ ਚੰਗੀ ਤਰ੍ਹਾਂ ਕਿਹੜਾ ਜਿੱਤਦਾ, ਫੇਰ ਆਪਾਂ ਚੱਲਦੇ ਆ ਸਟੇਜ ਵੱਲ। ਨਛੱਤਰ ਗਿੱਲ ਵੀ ਲੱਗ ਗਿਆ।
ਇਹ ਬਾਈ ਤੋਂ ਬਾਈ ਟਰੈਕਟਰ ਬੈਕ ਲਿਜਾਂਦੇ ਵਕੀ ਨਾ ਡਾਵਾਂਡੋਲ ਹੋ ਗਿਆ ਕੰਮ ਤੇ ਘੁੰਮ ਗਿਆ ਇਹ ਤੋਂ ਟਰੈਕਟਰ। ਉਹ ਵੇਖੋ, ਆਸੇ ਪਾਸੇ ਨੂੰ ਨਿਕਲ ਗਿਆ, ਲੈਣਾ ਚੋਂ ਨਿਕਲ ਗਿਆ ਬਾਹਰ ਤੇ ਨਾਲੇ ਟਰੈਕਟਰ ਦਾ ਕੁਛ ਟੁੱਟ ਗਿਆ ਸੀ, ਬੰਦ ਹੀ ਹੋ ਗਿਆ ਸੀ ਕੰਮ ਇਹ।
ਇਹ ਬਾਈ ਨੇ ਮੈਨੂੰ ਕਿਹਾ ਰੇਸ ਘਟਾ ਕੇ ਚੱਲ। ਹੁਣ ਸਾਰੀ ਰੇਸ ਤਾਂ ਮੈਂ ਛੱਡ ਦੇ ਬਾਈ, ਪਹਿਲੀ ਵਾਰੀ ਆਪਾਂ ਮੇਲਾ ਲਾਇਆ। ਨਾਮ ਤਾਂ ਹੈਗਾ ਹੀ ਨਹੀਂ ਯਾਰ।
ਜਿਹੜਾ ਬੰਦਾ ਵਿਨ ਕੀਤਾ ਉਹਨੂੰ ਦੱਸੋ।
ਟਰਾਲੀ ਬੈਕ ਮੁਕਾਬਲੇ 'ਚ ਲਾਲ ਪੱਗ ਵਾਲਾ ਮੁੰਡਾ ਜਿੱਤਿਆ ਤੇ ਟਰੈਕਟਰ 'ਚ ਕੋਈ ਫਾਲਟ ਫੁਲਟ ਪੈ ਗਿਆ। ਸੋਲਾਂ ਸਤਾਰਾਂ ਜਾਣੇ ਹੋਏ ਸੀ ਅਜੇ ਕੰਪਲੀਟ, ਸੋਲਾਂ ਸਤਾਰਾਂ ਜਾਣੇ ਅਜੇ ਕੰਪਲੀਟ ਹੋਏ ਸੀ ਬਈ। ਆਜੋ ਆਪਾਂ ਨਛੱਤਰ ਗਿੱਲ ਸੌਂਦੇ ਹਣ। ਨਿਬੜ ਗਿਆ ਮੇਲਾ ਟਰ- ਟਰਾਲੀ ਬੈਕ ਵਾਲਾ ਤਾਂ ਹੈ।
ਕਿ ਜਿੰਨੀ ਲੱਗਦੀ ਸੀ ਪਿਆਰੀ, ਕਦੀ ਉਹ ਵੇਲਾ ਸੀ ਜੀ ਕਰਦਾ ਸੀ ਜਾਂ ਵੀ ਵਾਰ, ਹੁਣ ਉਹ ਵੇਲਾ
ਉਹ ਵੇਖ ਲਾ ਏ,
ਜੀ
ਕਿਆ ਬਾਤ ਆ, ਗਾਣਾ ਬਹੁਤ ਸਿਰਾ ਯਾਰ।
ਜੱਫੀ ਪਾ ਲਵਾਂ। ਏ ਤੂੰ ਝੂਠੀ ਏ, ਤੂੰ ਸੱਚੀ ਨਹੀਂ, ਵੈਸੇ ਤਾਂ ਤੂੰ ਵਾਅਦਿਆਂ ਦੀ ਪੱਕੀ ਨਹੀਂ। ਇਹ ਵਾਅਦਾ ਤੋੜ ਚੜਾਵੇਂਗੀ, ਇਹ ਵਾਅਦਾ ਕਰਕੇ ਜਾ ਕਿ ਮੈਨੂੰ ਜੀਦੇ ਕਰਕੇ ਦਿਲ ਆਪਣੇ ਚੋਂ ਹੁਣ ਉਹਦੇ ਨਾਲ ਨਿਭਾਵੇਂਗੀ, ਇਹ ਵਾਅਦਾ ਕਰਕੇ। ਮੈਂ ਬੜਾ ਕੁਝ ਖੋਇਆ ਚੰਨਾ ਤੈਨੂੰ ਪਾਉਣ ਲਈ, ਕਿ ਤੂੰ ਤਾਂ ਭੁੱਲ ਜਾ ਬੇਸ਼ੱਕ ਤੇਰਾ ਬਣਦਾ ਏ ਹੱਕ, ਤੂੰ ਤਾਂ ਭੁੱਲ ਜਾ ਬੇਸ਼ੱਕ।
ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਂ ਭੱਜਿਆ ਘਰੇ ਗਿਆ, ਮੈਂ ਕਿਹਾ ਭਗਵਾਨ ਨੇ ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਤੇਰੇ ਦਾ ਤਿੰਨ ਹੈ। ਉਹ ਮੈਂ ਕਿਹਾ ਭਾਨੇ ਨੂੰ ਐਵੇਂ ਨਾ ਸਮਝ, ਜਿਹੜੇ ਗੁਆਂਢੀਆਂ ਦੇ ਦੋ ਆ ਉਹ ਵੀ ਆਪਣੇ ਹੀ ਐ। ਮੈਂ ਜਦੋਂ ਗੁਆਂਢੀਆਂ ਦੇ ਦੋਨੇ ਲੈ ਕੇ ਆਇਆ, ਮੇਰੇ ਵਾਲੇ ਤਿੰਨੇ ਦਿਸਣ ਨਾ। ਮੈਂ ਕਿਹਾ ਭਗਵਾਨ ਨੇ ਆਪਣੇ ਵਾਲੇ ਤਿੰਨੇ ਕਿੱਧਰ ਗਏ? ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਏ।
ਇਹ ਹੁਣ ਪਹਿਲਾਂ ਜਿਹਾ ਕੈਨੇਡਾ ਨਹੀਂ, ਮੋੜਾਂ ਤੇ ਗੱਲਾਂ ਹੁੰਦੀਆਂ ਨੇ।
ਇਹ ਯਾਰ ਸਮਾਰਟ ਬਹੁਤ ਆ ਇਹ, ਜਿੱਦਾਂ ਕੋ ਜਿੱਦਾਂ ਦੀ ਕੋਕੋ ਉਦਾਂ ਦੇ ਕੋਕੋ ਦੇ ਬੱਚੇ। ਇਹ ਤਾਂ ਠੀਕ, ਕਿਉਂਕਿ ਡਰਦਾ ਹੈ, ਇਸ ਕਰਕੇ ਡਰਦੀ ਹੈ। ਆਪਾਂ ਪਹਿਲਾਂ ਇਨਾਮ ਦੇ ਲਈਏ, ਆਪਾਂ ਨੂੰ ਕਿਹੜਾ ਕਾਹਲੀ ਆ। ਤੁਸੀਂ ਸਵੇਰੇ ਸੱਤ ਵਜੇ ਤੋਂ ਪਹਿਲਾਂ ਤਾਂ ਕਿਸੇ ਨੇ ਕੰਮ ਤੇ ਨਹੀਂ ਨਾ ਜਾਣਾ। ਜਾਣਾ ਮੈਂ ਵੀ ਨਹੀਂ ਕੱਲ ਨੂੰ ਸੱਤ ਵਜੇ ਤੋਂ ਪਹਿਲਾਂ, ਬਸ ਸਵੇਰੇ ਉੱਠ ਕੇ ਰਾਤ ਵਾਲੇ ਭਾਂਡੇ ਹੀ ਧੋਣੇ ਆ। ਸੋ ਇਨਾਮ ਦੇ ਦਿਓ ਜੀ ਪਹਿਲਾਂ। ਕੋਕੋ ਆਓ ਜੀ, ਮੰਡ ਸਾਹਿਬ, ਬੂਟਾ ਭਾਜੀ, ਬਾਕੀ ਹਰਜਿੰਦਰ ਭਾਜੀ, ਬਾਕੀ ਟੀਮ ਸਾਰੀ ਪਲੀਜ਼ ਆਓ। ਆਦੇ ਟਰਾਈ ਲੀਗ ਤੋਂ ਹਰਬੰਸ ਭਾਜੀ ਉਹ ਵੀ ਆ ਜਾ, ਗੋਪਾਲ ਵਿਰਕ ਜੀ, ਸਾਰੇ ਆਪਾਂ ਸਾਰੇ ਵੀਰਾਂ ਨੂੰ ਇਨਾਮ ਦੇਣੇ ਜਿਨ੍ਹਾਂ ਨੇ ਡੌਗਸ ਦੀਆਂ। ਭਾਨਾ ਭਾਜੀ ਦਿਓ ਇਨਾਮ।
ਬਿਲਕੁਲ ਜੀ। ਸੋ ਗੱਗਾ ਗਿੱਲ ਘੋਲੀਆ, ਗੋਪੀ ਭਿੰਡਰ ਸੈਦੋਕੇ, ਗੱਗਾ ਗਿੱਲ ਘੋਲੀਆ, ਜਸਕਰਨ ਮਾਲਾ, ਦਿਲਪ੍ਰੀਤ ਸਿਕੰਦਰਪੁਰਾ, ਜਸਕਰਨ ਮੋਹਾਲੀ, ਗੋਪੀ ਅਚਰਵਾਲ, ਸੰਨੀ ਜੌਲ, ਹੈਪੀ ਘੋਲੀਆ ਤੇ ਜੋਬਨ ਫਫੜਾ। ਠੀਕ ਹੈ ਜੀ। ਓਏ ਕਿਵੇਂ ਆ ਜੜਵੈੜਾ? ਲੱਗੀਆਂ ਰੌਣਕਾਂ Brampton 'ਚ, ਸੀਟੀ ਮਾਰ ਕੇ ਬੁਲਾਉਣੋਂ ਹਟ ਜਾ।
ਲੋ ਅੱਜ ਤਾਂ ਮੇਲੇ ਹਜੇ ਪਵਿੱਤਰ ਰਸੋਈ ਆਇਆ ਹੀ ਨਹੀਂ ਯਾਰ।
ਮੈਨੂੰ ਲੱਗਦਾ ਉਹਨੇ ਆਉਣਾ ਨਹੀਂ।
ਤੇ ਪਰ ਪੋਸਟਰ ਤੇ ਲਾਇਆ ਗਾ। ਪੋਸਟਰ ਤੇ ਇਹਨਾਂ ਨੇ ਵਾਹਵਾ ਕੰਮ ਰੱਖੇ ਸੀ ਪਰ ਆਏ ਨਹੀਂ ਉਹ ਚੀਜ਼ਾਂ। ਨਾ ਕਬੂਤਰਬਾਜੀ ਹੋਈ ਬਈ ਇੱਥੇ। ਕਬੂਤਰਬਾਜੀ ਮਾਰੇ ਅਸੀਂ ਆ ਗਏ ਸੀਗੇ ਦਸ ਕੁ ਵਜੇ ਤੇ ਕਬੂਤਰਬਾਜੀ ਮੈਨੂੰ ਆਏ ਸੀ ਵੀ ਛੇ ਕੁ ਵਜੇ ਦੇ ਸੁਬਾਹ ਦੇ ਕਬੂਤਰ ਛੱਡੇ ਹੋਣੇ ਆ, ਚੱਲ ਵੇਹਣੇ ਆ ਵੀ ਉਦੋਂ ਨੂੰ ਪਤਾ ਲੱਗੂਗਾ। ਇੱਕ ਇੱਧਰ ਵੇਖੋ ਬਾਹਾਂ ਬਈ, ਇੱਥੋਂ ਦੀ ਧੁੱਪ ਵੇਖੋ ਕੈਨੇਡਾ ਦੀ। ਉਹ ਯਾਰ ਸੱਚੀ ਕਮਾਲ ਹੀ ਹੋ ਗਈ ਯਾਰ, ਦਿਖਾਈ।
ਆਹੋ, ਆਹ ਦੇਖੋ।
ਓ ਹੋ ਹੋ ਹੋ, ਤੂੰ ਉੱਧਰ ਬੈਠਾ ਸੀ ਕੁਰਸੀਆਂ ਤੇ ਧੁੱਪੇ ਮੇਰੇ ਨਾਲ ਪਰਾਂ।
ਆਹ ਦੇਖ ਲਓ।
ਵੇਖੋ ਬਈ,
ਕੀ ਹੋ ਗਿਆ?
ਜਿਮ ਵਾਲਾ ਬੰਦਾ ਸਾਡਾ ਮੰਜਾ ਗਿਆ। ਵੈਸੇ ਇਹਨੂੰ ਕਹਿੰਦੇ ਟੈਨ ਕਲਰ। ਨਹੀਂ ਆਪਣੇ ਵੀ ਆਵੇ ਪ- ਹੋਏ ਪਏ ਆ ਯਾਰ, ਬੌਂਦਲੇ ਤਾਂ ਪਏ ਆ ਆਪਾਂ ਵੀ ਧੁੱਪ ਨਾਲ।
ਪਰ ਮੇਰੇ ਕੋਲ ਜ਼ਿਆਦਾ ਹੀ ਹੋ ਗਿਆ, ਤੂੰ ਕੱਲਾ ਹੀ ਅਲੱਗ ਦਿਸਦਾ।
ਤੇਰੀ ਬਾਂਹ ਦਾ ਵਾਕਿਆ ਐਂ ਲੱਗਦੀ ਜਿਵੇਂ ਇਹਨਾਂ ਕੋਲ ਰੋਟਾ ਵੱਢ ਕੇ ਲਾਇਆ ਹੁੰਦਾ। ਤੇ ਉਹੀ ਗੱਲ ਕਰਦੇ ਆ ਬਾਈ, ਕਬੂਤਰਬਾਜੀ ਨਹੀਂ ਹੋਈ ਇੱਕ ਤਾਂ ਆਪਣੀ ਪੋਸਟਰਾਂ ਦੇ ਵਿੱਚੋਂ ਜਿਹੜੀ ਸੀਗੀ। ਇੱਕ ਨਛੱਤਰ ਗਿੱਲ ਤਾਂ ਚੱਲ ਆ ਗਿਆ ਸੀ, ਉਹ ਦੂਸਰੀਆਂ ਸਾਰੀਆਂ ਆ ਗਈਆਂ, ਕੁੜੀ ਵੀ ਆ ਗਈ ਦੂਜੀ ਵੀ। ਉਹਦਾ ਕੀ ਨਾਂ ਸੀਗਾ ਜਿਹੜੀ ਹਰਪ੍ਰੀਤ ਨਾਲ ਗਾਉਂਦੀ ਆ, ਕੀ ਨਾਂ ਸੀ ਉਹਦਾ? ਉੱਤੇ ਲਿਖਿਆ ਗੁਰਲੇਜ ਆ ਥੋੜੀ ਸੀਗੀ ਉਹ।
ਉਹ ਕਿਹੜੀ ਕੌਰ ਸੀਗੀ ਯਾਰ? ਹਾਂ,
ਜੈਸਮੀਨ ਕੌਰ।
ਜੈਸਮੀਨ ਹੈ?
ਪਤਾ ਨਹੀਂ
ਨਹੀਂ, ਜੈਸਮੀਨ ਵੀ ਨਹੀਂ। ਚਲੋ ਪੋਸਟਰ ਤੇ ਵੇਖ ਕੇ ਪੜੋ।
ਉਹ ਤੇ ਕਿਹੜਾ ਨਾਂ ਲਿਖੇ ਇਹਨਾਂ ਦੇ।
ਲਿਖਿਆ ਪਵਿੱਤਰ ਰਸੋਈ ਵੀ ਲਿਖਿਆ ਆ, ਤਾਂ ਹੀ ਤਾਂ ਮੈਂ ਆਖੀ ਜਾਂਦਾ ਟਾਈਮ ਹੋ ਕਿੰਨਾ ਗਿਆ,
ਸਵਾ ਅੱਠ।
ਸਵਾ ਅੱਠ ਹੋ ਗਏ। ਜੇ ਪਵਿੱਤਰ ਰਸੋਈ ਲੱਗੂਗਾ ਤਾਂ ਠੀਕ ਆ, ਨਹੀਂ ਤੇ ਫਿਰ ਇਦੋਂ ਮੁੜ ਕੇ ਨਹੀਂ ਤਾਂ ਨਿਬੜ ਗਏ ਮੇਲੇ ਬਸ।
ਕਹੀ ਤਾਂ ਜਾਂਦਾ ਉਹ ਕੱਲਾ ਹੀ ਆ ਮੈਂ।
ਬਸ ਸਤਿ ਸ੍ਰੀ ਅਕਾਲ।
ਮੈਂ ਤਾਂ ਕਹਿੰਦਾ ਬਸ ਸਾਗ ਤੇ ਰੋਟੀ ਖਾ ਲਈਏ।
ਬਸ ਸਾਗ ਤੇ ਰੋਟੀਆਂ ਰੋਟੀਆਂ ਖਾਈਏ ਬਾਈ ਤੇ ਨਿਕਲੀਏ ਘਰਾਂ ਨੂੰ।
ਹੋਰ
ਬੰਟੀ ਕਿਵੇਂ ਰਿਹਾ?
ਬਹੁਤ ਵਧੀਆ ਬਈ, ਬਹੁਤ ਵਧੀਆ,
ਤੂੰ ਵੀ ਬੌਂਦ ਲਿਆ ਪਿਆ ਧੁੱਪ ਨਾਲ ਯਾਰ।
ਬਹੁਤ ਨਜ਼ਾਰੇ ਆਏ।
ਇਹਦੀ ਬਾਂਹ ਵਾਲਾ ਕਮਾਲ ਹੋ ਗਿਆ ਨਾ।
ਹਾਂ, ਇਹਦਾ ਬਾਕੀ ਬਹੁਤ,
ਓਹੋ, ਕਮਾਲ ਹੀ ਹੋ ਗਈ ਯਾਰ।
ਹਾਂ ਤਾਂ ਬਾਲਾ ਹੋ ਗਿਆ ਨਾ।
ਆਹ ਗਾਣਾ ਕਿਹੜਾ ਲਾਦਾ ਇਹਨੇ?
ਐਨੇ ਗਾਤੇ ਮੈਂ ਲਵ you. ਕਹਿੰਦਾ ਜਿੱਦਾਂ ਮੁੰਡਾ ਕਾਲਜ ਪੜ੍ਹਦਾ, ਪ੍ਰਿੰਸੀਪਲ ਕੋ ਦੋ ਚਾਰ ਜਣੇ ਤਾਂ ਇਕੱਠੇ ਹੋ ਕੇ ਬੇਨਤੀ ਕਰਕੇ ਜਾਂਦੇ ਹੱਥ ਜੋੜ ਕੇ, ਕਹਿੰਦੇ ਸੁਣ ਲਓ ਪ੍ਰਿੰਸੀਪਲ ਸਾਹਿਬ ਸਾਡੀ ਗੱਲ। ਉਹ ਕਹਿੰਦਾ ਹਾਂ ਦੱਸੋ ਪੁੱਤਰ। ਕਹਿੰਦਾ ਨਿੱਕਾ ਜਿਹਾ ਮਸਲਾ ਸਾਡਾ ਕਰੋ ਹੱਲ। ਤਾੜੀਆਂ ਮਾਰੋ ਖੁੱਲ ਕੇ।
ਜੱਸੀ ਕੌਰ ਆ ਗਈ ਓਏ।
ਚਲਿਏ,
ਸਾਢੇ ਸਾਢੇ
ਹਾਂ, ਉਹਦੇ ਉਹਦੇ ਨਾਲ ਦੁਕਾਨਾਂ ਲਾਉਣ ਲੱਗੀ ਆ। ਚੱਲੀਏ ਵੇਖੀਏ, ਕਰਦੇ ਹੋਗੇ ਸ਼ੀਸ਼ੇ ਚੜਾ ਦੀ ਗੱਡੀ ਤੇ।
ਚਲੋ।
ਚਲੋ ਚੱਲੀਏ।
Let's put your hand up.
ਲੋ ਵੀ ਮੇਲੇ ਦੀ ਹੋ ਗਈ ਸਮਾਪਤੀ। ਪਵਿੱਤਰ ਰਸੋਈ ਨੇ ਤਾਂ ਨਹੀਂ ਆਉਣਾ ਆ, ਇੰਨਾ ਕਨਫਰਮ ਹੋ ਗਿਆ ਆਪਾਂ ਨੂੰ। ਤਾਂ ਆਪਾਂ ਰੋਟੀ ਪਾਣੀ ਖਾਂਦੇ ਹਾਂ। ਸਟਾਲਾਂ ਕਾਹਦੀਆਂ ਕਾਹਦੀਆਂ ਰਹਿ ਗਈਆਂ ਹੁਣ ਕਿ ਚੱਕ ਗਿਆ ਕੰਮ?
ਸਟਾਲਾਂ ਖਤਮ ਹੀ ਆ, ਉਹੀ ਆ ਦਹੀਂ ਭੱਲੇ ਜਿਹੜੇ ਖਾ ਲਏ ਆਪਾਂ। ਹੈਗੀ ਜਗ੍ਹਾ।
ਹੁਣ ਤੂੰ ਯਾਰ ਉੱਥੇ ਲੈ ਕੇ ਜਾ, ਹੁਣ ਤਾਂ ਬਾਹਰ ਵੀ ਪਾਰਕਿੰਗ ਹੋਊਗੀ, ਐਡਾ ਕੀ ਚੱਕਰ ਆ। ਲੈ ਉਹ ਗੱਡੀ ਦੇ ਨਾਲ ਲਾ ਦੇ, ਕਰੋਲਾ ਦੇ ਨਾਲ ਹੀ, ਉਹ ਟੈਸਲਾ ਦੇ ਨਾਲ ਲਾ ਦੇ
ਉਹ ਲੰਘ ਨਿਕਲ ਗਈ। ਆਹੋ, ਉੱਥੇ ਲਾਉਣਾ।
ਉੱਥੋਂ ਫਿਰ ਆਪਾਂ
ਆਹ ਕਿੱਧਰ ਨੂੰ ਲਈ ਆਉਂਦਾ।
ਪੈਕ ਇਹਨਾਂ ਪੈਕ ਇਹਨਾਂ ਚੋਂ ਕਿਹੜੀ ਕੀਤੀ ਆ? ਪੈਕ ਹੀ ਕਰਕੇ ਭੇਜ ਦਿਆ, ਪਤਾ ਕਿ ਇੱਥੇ ਆਊਗਾ ਪਲੇਟਾਂ ਪਲੂਟਾਂ 'ਚ ਪਾ ਕੇ ਸਮਾਨ।
ਪਲੇਟਾਂ ਪਲੂਟਾਂ ਨਹੀਂ ਹੋਣੀਆਂ ਚਾਹੀਦੀਆਂ, ਦੇਣੀਆਂ ਤਾਂ ਚਾਹੀਦੀਆਂ ਯਾਰ।
ਆਹ ਲੱਸੀ ਤਾਂ ਆਪਣੀ ਇੱਕ ਤਾਂ ਚਲੋ ਯਾਰ ਆਹ ਰੱਖੋ ਸਾਈਡ ਤੇ, ਆਹ ਪੈਕ ਕਰਾ ਲਈ ਆਪਾਂ ਪਲੇਟ। ਚਾਰ ਇੱਧਰ ਜਾ ਕੇ ਕਰ ਲਓ।
ਇਦਾਂ ਕਰਨਾ ਮੜਾ।
ਮੱਖਣ ਮੁੱਖਣ ਵੀ ਪਾਇਆ ਇਹ 'ਚ। Thank you ਵੀਰੇ।
Thank you bro. ਇੱਕੋ ਹੀ ਗਲਾਸ ਲੈ ਗਏ।
ਚੱਲ ਪੰਜ ਛੇ ਉਪਰਾਲੇ ਹੁਣ ਮੰਮਾ।
ਠੀਕ ਆ, ਮੱਖਣ ਮੁੱਖਣ ਪਾ ਕੇ ਲਿਆਂਦਾ ਯਾਰ, ਮੱਖਣ ਪਾਇਆ ਹੀ ਆ ਇਹ। ਬਈ ਅਸੀਂ ਰੋਟੀ ਰੋਟੀ ਖਾ ਲਈ ਆ, ਸਾਨੂੰ ਸੁਣੀ ਆ ਆਵਾਜ਼ ਪਵਿੱਤਰ ਰਸੋਈ, ਲੱਗਦਾ ਵੀ ਚਲਾਈ ਬੈਠਾ ਕੰਮ ਤੇ। ਵੇਖੀਏ ਬਾਹਰ ਜਾ ਕੇ ਤੁਹਾਨੂੰ ਦਿਖਾ ਦਈਏ ਵੀ ਪਵਿੱਤਰ ਬਾਈ ਵੀ ਲੱਗਿਆ ਹੋਇਆ ਅਖਾੜੇ ਤੇ।
ਆ ਪੀਣੀ ਨਹੀਂ ਫਿਰ ਤੈਨੇ? ਪੈਪ ਜੀ ਪਾ ਹੀ ਲਈਏ।
ਪਹਿਲਾਂ ਵਾਂਗੂ ਹੱਸ ਕੇ ਨਾ ਕਦੇ ਬੋਲੇ ਵੇ, ਵੇ ਨਖਰਾ ਉੱਡ ਗਿਆ ਜੱਟਾ ਵੇ ਤੇਰੀ ਨੁਕਰੀ ਦਾ, ਵੇ ਰੋਂਦੀ ਐ ਜਦ ਰਾਮੂ ਰੱਸਾ ਖੋਲੇ ਵੇ।
ਚੱਲ ਪਏ ਸਾਰੇ ਘਰਾਂ ਨੂੰ, ਮੇਲੇ ਸਮਾਪਤੀ ਹੋ ਗਈ ਆ।
ਕਾਰਡ ਵਾਲੀ, ਅੱਛਾ ਕਾਰਡ ਵਾਲੀ ਗੱਲ ਸੁਣ ਲਓ ਵੀ, ਤੁਹਾਨੂੰ ਪਤਾ ਮਾੜਾ ਮੋਟਾ ਲਾ ਲਈਦਾ।
ਭਾਨਾ ਭਾਨਾ ਬਾਈ ਗੱਲਾਂ ਹੀ ਸੁਣਾਈ ਜਾਂਦਾ ਹੁਣ ਤਾਂ।
ਹੋਰ ਹੈ ਭੰਗੜੇ ਵਾਲਾ ਗਾਣਾ ਲਾ ਲਈਏ।
ਵਲੌਗ ਦੀ ਕਰਦੇ ਆ ਸਮਾਪਤੀ। ਆ ਜਾ ਬਾਈ ਦੋਸਤਾਂ ਵਿੱਚ, ਬਾਏ ਬਾਏ, ਟਾਟਾ ਕਰ ਦੋ ਸਾਰਿਆਂ ਨੂੰ, ਟਾਟਾ ਕਰ ਦੋ ਬਾਈ। ਓਕੇ ਬਾਈ ਜੀ, ਮਿਲਾਂਗੇ ਨਵੇਂ ਵਲੌਗ 'ਚ, ਨਵੀਂ ਵੀਡੀਓ 'ਚ। ਤਦ ਤੱਕ ਲਈ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਆਹ ਸੀਗਾ ਮੇਲਾ ਬਾਈ Brampton ਦਾ, ਤੁਹਾਨੂੰ ਵਿਖਾਇਆ Caledon ਦਾ।